ਜਸਵਿੰਦਰ।
ਹਾਂਜੀ।
ਉਹ ਪਾਣੀ ਲੈ ਕੇ ਆਓ ਇੱਕ ਗਲਾਸ ਡਰਾਇੰਗ ਰੂਮ 'ਚ।
ਆ ਗਿਆ, ਆ ਗਿਆ। ਆ ਲਓ ਪਾਣੀ। ਬੜਾ ਚਿਰ ਲਾ ਕੇ ਆਏ, ਮੈਂ ਸਗੋਂ ਆਖਣ ਡਈ ਹਾਂ ਹੁਣ ਆ ਜਾਂਦੇ, ਹੁਣ ਆ ਜਾਂਦੇ, ਕਿੱਥੇ ਚਲ ਗਏ ਇੰਨਾ ਚਿਰ ਲਾ ਕੇ?
ਕੰਮ ਹੀ ਥੋੜਾ ਜਿਹਾ, ਟਾਈਮ ਵੱਧ ਲੱਗ ਗਿਆ।
ਅੱਛਾ, ਅੱਛਾ। ਤੇ ਮੈਂ ਇੱਕ ਤੁਹਾਡੇ ਨਾਲ ਸਲਾਹ ਕਰਨੀ ਸੀ, ਕਿਤੇ ਗੁੱਸੇ ਤਾਂ ਨਾ ਹੋਵੋਗੇ?
ਜੇ ਚੰਗੀ ਹੋਏਗੀ ਤੇ ਫਿਰ ਠੀਕ ਆ, ਜੇ ਨਾ ਹੋ ਤੇ ਫਿਰ ਹੋ ਵੀ ਸਕਦੇ ਆ।
ਪਰ ਮੈਨੂੰ ਡਰ ਵੀ ਲੱਗਣ ਡਿਆ।
ਡਰ ਕਿਉਂ ਲੱਗਦਾ, ਦੱਸ?
ਮੈਂ ਕਿਹਾ ਜੀਵਨ ਆਈ ਸੀ।
ਜੀਵਨ ਆਈ?
ਆਹੋ, ਤੇ ਕਹਿੰਦੀ ਸੀ ਵੀ ਤੁਹਾਡੇ ਮੁੰਡੇ ਨੂੰ ਮੈਂ ਰਿਸ਼ਤਾ ਕਰਾ ਦਿੰਦੀ ਆ।
ਓਏ ਆ ਵੇ ਭਰਾ, ਤੇਰੇ ਅੱਗੇ ਹੱਥ ਜੋੜੇ। ਇਹਨਾਂ ਦੇ ਤਾਂ ਵੱਡਿਆਂ ਨਾਲ ਸਾਡਾ ਪਹਿਲਾਂ ਹੀ ਕੋਈ ਆਉਣ ਜਾਣ ਨਹੀਂਗਾ। ਤਿੰਨਾਂ ਪੀੜ੍ਹੀਆਂ ਤੋਂ ਸਾਡਾ ਕੋਈ ਇਹਨਾਂ ਨਾਲ ਆਉਣ ਨਹੀਂ, ਕੋਈ ਜਾਣ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਮੈਂ ਤਾਂ ਬਥੇਰੀ ਗੋਂਗਲੂਆਂ ਤੋਂ ਮਿੱਟੀ ਝਾੜੀ ਵੀ ਚੱਲ ਕਿਸ ਤਰ੍ਹਾਂ ਹੀ ਗਲੋਂ ਲੱਥ ਜੇਗੀ, ਹਟਦੀ ਨਹੀਂ ਸੀ। ਤੂੰ ਓਦਾਂ ਆਂਦੀ ਕੁੜੀ ਬੜੀ ਸੋਹਣੀ ਆ।
ਸਾਡੇ ਵੱਡੇ ਬਜ਼ੁਰਗ ਇਹ ਗੱਲ ਦੱਸ ਕੇ ਗਏ ਵੀ ਇਹਨਾਂ ਨੇ ਸਾਡਾ ਨੁਕਸਾਨ ਹੀ ਕੀਤਾ ਜਦੋਂ ਕੀਤਾ ਵਾ। ਇਹਨਾਂ ਤੋਂ ਪਿੱਛੇ ਰਹੋਗੇ ਤੇ ਚੰਗੇ ਰਹੋਗੇ।
ਤੇ ਪਰ ਚੱਲ ਉਹ ਤਾਂ ਮੈਂ ਤਾਂ ਉਹਨੂੰ ਜਵਾਬ ਹੀ ਦਿੱਤਾ ਵਾ, ਪਰ ਚੱਲ ਜੇ ਫੇਰ ਆ ਗਈ ਤੇ ਫੇਰ ਮੈਂ ਉਹਨੂੰ ਕੀ ਆਖਾਂਗੀ?
ਤੂੰ ਇੱਕੋ ਗੱਲ ਕਹਿ ਦੀਂ ਵੀ ਅਸੀਂ ਅਜੇ ਮੁੰਡਾ ਵਿਆਹੁਣਾ ਹੀ ਨਹੀਂਗਾ, ਜਦੋਂ ਵਿਆਹੁਣਾ ਹੋਊ ਤੈਨੂੰ ਦੱਸ ਦਾਂਗੇ, ਠੀਕ ਆ ਕਿ ਨਹੀਂ? ਅਸੀਂ ਇਹਦਾ ਰਿਸ਼ਤਾ ਲੈਣਾ ਵਾ? ਇਹਨੇ ਰਿਸ਼ਤਾ ਕਰਾਤਾ ਨਾ ਤੇ ਸਮਝ ਲੈ ਅਸੀਂ ਗਏ।
ਪਰ ਇੱਕ ਗੱਲ ਇਹ ਵੀ ਹੈ ਨਾ ਵੀ ਹੁਣ ਇਹ ਥੋੜਾ ਵੀ ਪਹਿਲੀਆਂ ਹੀ ਗੱਲਾਂ ਅਗਲੀ ਦੇ ਪੱਲੇ ਬੰਨ੍ਹੀਆਂ, ਜੇ ਅਗਲੀ ਦੇ ਦਿਲ 'ਚ ਕੋਈ ਚਾਅ ਆਇਆ ਤੇ ਫੇਰ ਹੀ ਆਈ, ਹੋ ਸਕਦਾ ਗੁੱਸਾ ਮਿਟਾ ਕੇ ਆਈ ਹੋਵੇ।
ਮੈਂ ਤੈਨੂੰ ਇੱਕ ਗੱਲ ਦੱਸਾਂ, ਉਹ ਜਿਹੜੇ ਮਨਜਿੰਦਰ ਹੋਣੀ ਆ ਨਾ, ਉਹਨਾਂ ਨਾਲ ਸਾਡੀ ਕਦੇ ਵੀ ਬਣੀ ਨਹੀਂ ਗੀ ਤੇ ਨਾ ਉਹਨਾਂ ਨੇ ਕੋਈ ਸਾਡੇ ਨਾਲ ਚੰਗਾ ਕੰਮ ਕੀਤਾ ਵਾ ਪਹਿਲਾਂ ਤੋਂ ਲੈ ਕੇ।
ਅੱਛਾ।
ਪਿਓਆਂ ਦਾਦਿਆਂ ਤੋਂ। ਇਹ ਕਰਕੇ ਨਾ ਅਸੀਂ ਆਪਣੇ ਬਜ਼ੁਰਗਾਂ ਦੀ ਗੱਲ ਮੰਨ ਕੇ ਤੇ ਇਹਨਾਂ ਨਾਲ ਕੋਈ ਮਿਲਣ ਵਰਤਨ ਨਹੀਂ ਰੱਖਿਆ। ਆਪਾਂ ਇਹਨਾਂ ਤੋਂ ਪਿਛਾਂਹ ਹੀ ਰਹਿਣਾ। ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਈ ਨੂੰ, ਤੈਨੂੰ ਵੀ ਪਤਾ ਸਾਡਾ ਆਉਣ ਨਹੀਂ ਜਾਣ ਨਹੀਂ, ਠੀਕ ਆ ਕਿ ਨਹੀਂ? ਤੇ ਫਿਰ ਤੂੰ ਉਹਦੇ ਰਿਸ਼ਤੇ ਬਾਰੇ ਗੱਲਾਂ ਕਰਨ ਡਈ ਹੈ।
ਪਰ ਹੋ ਸਕਦਾ ਅਗਲੇ ਗੁੱਸਾ ਮਿਟਾ ਕੇ ਆਏ ਹੋਣ।
ਉਹ ਮਿਟਾਉਣ ਚਾਹੇ ਨਾ ਮਿਟਾਉਣ।
ਹਾਂ।
ਹੋ ਸਕਦਾ ਉਹ ਮਿਟਾ ਕੇ ਆਏ ਹੋਣ, ਪਰ ਸਾਨੂੰ ਯਕੀਨ ਨਹੀਂ ਹੈਗਾ ਉਹਨਾਂ ਤੇ।
ਐਡੀਆਂ ਵੀ ਨਹੀਂ ਗੱਲਾਂ ਪਿਛਲੀਆਂ ਗੁੰਨਦੇ ਰਹੀਦਾ। ਜਿਹੜਾ ਟਾਈਮ ਲੰਘ ਗਿਆ, ਲੰਘ ਗਿਆ, ਤੁਸੀਂ ਵੀ ਹੁਣ ਇੱਕੋ ਹੀ ਗੱਲ ਕਰੀ ਬੜੀ ਸੋਹਣੀ ਬੂਰੀ ਬਿੱਲੀ ਆ, ਜਵਾਨ।
ਤੂੰ ਚੁੱਪ ਕਰਕੇ ਬਹਿ। ਸਾਨੂੰ ਨਹੀਂ ਬੂਰੀ ਬਿੱਲੀ ਕੁੜੀ ਦੀ ਲੋੜ। ਅਸੀਂ ਕਾਲੀ ਕੁੜੀ ਦਾ ਰਿਸ਼ਤਾ ਲੈ ਲਾਂਗੇ, ਪਰ ਅਸੀਂ ਇਹਨਾਂ ਦਾ ਰਿਸ਼ਤਾ ਨਹੀਂ ਗਾ ਲੈਣਾ।
ਚੱਲ ਬਾਬਾ।
ਆਊਗੀ ਤੇ ਬਹਾਨਾ ਬੁਹਾਨਾ ਲਾ ਦੀਂ ਚੰਗਾ, ਐਵੇਂ ਕਿਤੇ ਉਹਨੂੰ ਮਗਰ ਨਾ ਲਾ ਲਈਂ।
ਨਹੀਂ, ਮੈਂ ਉਹਨੂੰ ਮਗਰ ਲਾਉਣ ਵਾਲੀ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਤੈਨੂੰ ਮੈਂ ਸਲਾਹ ਕਰਕੇ ਤੇ ਫੇਰ ਦੱਸਾਂਗੀ।
ਬਸ ਬਸ, ਗੱਲ ਮੁੱਕ ਗਈ।
ਪਰ ਫੇਰ ਵੀ ਮੇਰਾ ਫਰਜ਼ ਬਣਦਾ ਸੀ ਤੁਹਾਨੂੰ ਪੁੱਛਣ ਦਾ।
ਮੈਂ ਤੈਨੂੰ ਕਹਿ ਤਾ ਵਾ, ਅਖੀਰ ਦੱਸਤੀ ਤੈਨੂੰ ਸਾਰੀ ਗੱਲ। ਨਹੀਂ ਲੈਣਾ ਆਪਾਂ ਰਿਸ਼ਤਾ ਇਹਨਾਂ ਦਾ।
ਚੱਲ ਬਾਬਾ ਠੀਕ ਆ, ਕਹਿ ਦਾਂਗੀ ਉਹਨੂੰ ਕਿ ਤੂੰ ਹੋਰ ਕਿਤੇ ਕਰਾ ਲਾ।
ਉਹਨੂੰ ਇੱਕੋ ਗੱਲ ਕਹਿ ਦੇਣੀ ਆ ਵੀ ਅਸੀਂ ਅਜੇ ਮੁੰਡਾ ਨਹੀਂ ਵਿਆਹੁਣਾ, ਗੱਲ ਮੁੱਕ ਗਈ।
ਮੰਮੀ।
ਹਾਂ।
ਆ ਮੈਨੂੰ 100 ਰੁਪਈਆ ਦਿਓ, ਮੈਂ ਜਾਣਾ ਸੀ ਕਿਤੇ ਤੇ।
ਵੇ ਕਿਹੜਾ 100 ਰੁਪਈਆ ਹੈ? 100 ਰੁਪਈਆ ਤੇ ਐਉਂ ਮੰਗਣ ਆਉਂਦਾ ਵਾ ਜਿੱਦਾਂ ਮਾਂ ਨੂੰ ਲਿਆ ਕੇ ਤਨਖਾਹ ਦਿੱਤੀ ਆ, ਹੈ? ਮੈਨੂੰ ਇਹ ਦੱਸ ਪਹਿਲਾਂ ਵੀ ਰੋਜ਼ ਚੱਲ ਜਾਂਦਾ ਬੋਦੇ ਬਾਦੇ ਵਾਹ ਕੇ, ਹੈ, ਟੌਰ ਕੱਢ ਕੇ ਨਾ, ਮੈਨੂੰ ਪਹਿਲਾਂ ਇਹ ਦੱਸ ਵੀ ਆਹ ਸੂਟ ਕਿੱਥੋਂ ਲਿਆ ਤੂੰ?
ਉਹ ਇਹ ਤੇ ਮੈਨੂੰ ਦੋਸਤਾਂ ਨੇ ਦਿੱਤਾ ਸੀ ਜਨਮ ਦਿਨ ਤੇ। ਤੁਹਾਨੂੰ ਵਿਖਾ ਲਿਆ ਨਹੀਂ ਸੀ ਉਦੋਂ ਮੈਂ?
ਦੋਸਤ ਨੇ ਦਿੱਤਾ ਸੀਗਾ। ਝੂਠ ਕਾਹਤੋਂ ਬੋਲਦਾ ਵਾਂ?
ਉਹ ਮੰਮੀ, ਤੁਹਾਨੂੰ ਉਦੋਂ ਸ਼ਾਮਾਂ ਨੂੰ ਵਿਖਾਲ ਕੇ ਗਿਆ ਕਿ ਆਹ ਵੇਖੋ ਦਿੱਤਾ, ਮੈਂ ਪਾਉਣ ਲੱਗਾ ਮੈਨੂੰ, ਤੇ ਤੁਸੀਂ ਮੈਨੂੰ ਉਦੋਂ ਪਾਉਣ ਨਹੀਂ ਦਿੱਤਾ। ਤੇ ਫੇਰ ਕਿਸੇ ਦਿਨ ਪਾ ਲਈ।
ਚੱਲ ਛੱਡ। ਤੇ ਇਹ ਦੱਸ ਮੈਨੂੰ ਵੀ ਰੋਜ਼ ਘਰੋਂ ਨਿਕਲ ਜਾਂਦਾ ਸੁਖਤੇ ਹੀ, ਹੈ, ਮੈਂ ਕੰਮ ਲੱਭਣ ਚੱਲਿਆ, ਮੈਂ ਕੰਮ ਲੱਭਣ ਚੱਲਿਆ, ਵੇ ਤੈਨੂੰ ਕੰਮ ਲੱਭਦਾ ਹੀ ਕੋਈ ਨਹੀਂ।
ਮੰਮੀ, ਮੇਰੀ ਗੱਲ ਸੁਣੋ, ਮੈਂ ਜਾਣਾ ਸੀ ਅੱਜ ਹਰਚੋਵਾਲ ਨੂੰ, ਕਰਿਆਨੇ ਦੀ ਦੁਕਾਨ ਤੇ ਲੱਭ ਆਉਣਾ। ਮੈਂ ਕਿਹਾ ਕੰਮ ਉਹ 10,000 12,000 ਦਿੰਦੇ ਆ, ਮਿਲ ਵਾਲੇ ਤੇ ਕਹਿਣ ਡੇ ਕਿ 8000 ਦੇਣਾ ਤੈਨੂੰ, ਵੱਧ ਨਹੀਂ ਦੇਣਾ। ਮੈਂ ਕਿਹਾ ਚੱਲ ਤੁਸੀਂ 2-4 ਹਜ਼ਾਰ ਵਧਾ ਦਿਓ, ਮੈਂ ਸ਼ਰਮ ਦੇ ਮਾਰੇ ਮੈਂ ਕਿਹਾ ਉੱਥੇ ਹੀ ਲੱਗ ਜੂੰਗਾ।
ਵੇ ਤੂੰ ਕਿਹੜਾ ਡੀਸੀ ਲੱਗਣਾ ਵਾ, ਹੈ ਨਖੱਤਿਆ, 10ਵੀਂ ਤੋਂ ਫੇਲ ਵਾ, ਹੈ? ਤੈਨੂੰ ਉੱਥੇ ਉਹ ਕਿੱਥੇ ਰੱਖ ਲੈਣ? ਸ਼ੁਕਰ ਕਰ ਤੈਨੂੰ 8000 ਦੇਣ ਡਏ ਆ, ਤੇ ਜਿਹੜੇ ਸਾਡੇ ਘਰ ਦੇ ਹਾਲਾਤ ਵਾ ਨਾ, 8000 ਬੜਾ ਵਾ ਸਾਡੇ ਵਾਸਤੇ। ਮੇਰੀ ਗੱਲ ਸੁਣ, 2 ਕਿੱਲੇ ਆਪਣੇ, ਇਹ ਚ ਕਿੱਥੇ ਗੁਜ਼ਾਰਾ ਕਰਾਂਗੇ ਆਪਾਂ, ਹੈ? ਜਿੰਨਾ ਚਿਰ ਬਾਹਰੋਂ ਕੋਈ ਪੈਸਾ ਨਹੀਂ ਨਾ ਆਉਂਦਾ ਤੇ ਘਰ ਦਾ ਪੁੱਤ ਬਣਨਾ ਕੀ ਆ?
ਉਹ ਦੁੱਧ ਤੇ ਪਾਉਂਦੇ ਆ, ਉਹ ਜਿਹੜਾ 5000 ਤੁਹਾਨੂੰ ਡੈਡੀ ਨੇ ਦਿੱਤਾ ਉਹ ਮੰਗਣ ਡਿਆ ਵਾ।
ਕਿਹੜਾ 5000 ਵੇ?
ਡੈਡੀ ਕਹਿੰਦਾ ਸੀ, ਕਹਿੰਦਾ 5000 ਦਿੱਤਾ।
ਆ ਮੇਰੇ ਕੋਲ ਹੈ ਨਹੀਂ ਕੋਈ 5-5000। ਇੱਕ ਗੱਲ ਮੇਰੀ ਹੋਰ ਸੁਣ ਲੈ, ਆ ਜਿਹੜੀ ਵਿਆਹ ਕੇ ਲਿਆਂਦੀ ਆ, ਹੈ, ਇਹਦੇ ਫੈਸ਼ਨ ਨਹੀਂ ਮਾਣ, ਨਵੇਂ ਨਵੇਂ ਫੈਸ਼ਨ ਕਰਦੀ ਆ।
ਉਹ ਤੇ ਮੈਨੂੰ ਵੀ ਕਹਿਣ ਡਈ ਕਿ 8 ਤੈਨੂੰ ਮਿਲਣਾ ਤੇ ਆਪਣੀ ਮੰਮੀ ਨੂੰ ਵੀ ਨਾਲ ਲੈ ਆ ਤੇ 16 ਆਇਆ ਕਰੂਗਾ ਘਰ ਨੂੰ। ਇਦਾਂ ਕਹਿੰਦੀ ਅੱਗੇ।
ਫਿਟੇ ਮੈਂ ਦੀ ਕਰਤੂਤ ਦਾ, ਹੈ, ਨਾ ਸ਼ਰਮ ਨਾ ਹਜਾ, ਇਹਦੇ ਤੇ ਜ਼ੁਬਾਨ ਮੈਂ ਖਿੱਚਣੀ ਆ ਨਾ। ਇਹ ਕੌਣ ਹੁੰਦੀ ਮੇਰੀ ਇੰਨੀ ਗੱਲ ਕਹਿਣ ਵਾਲੀ, ਹੈ? ਇਹਦੀ ਇੰਨੀ ਹਿੰਮਤ, ਆਪਣੀ ਮਾਂ ਨੂੰ ਲਵਾ ਦੇ, ਹੈ, ਉਹ ਲਵੇ 8000, ਫੇਰ ਮੈਂ ਵੇਖਾਂ।
ਉਹ ਤੇ ਅੱਗੋਂ ਗੱਲ ਨਹੀਂ ਕਰਨ ਦਿੰਦੀ।
ਸ਼ਰਮ ਹੀ ਨਹੀਂ ਹੈਗੀ। ਵੇ ਮੇਰੀ ਗੱਲ ਸੁਣ, ਔੜੀ ਰੇਨੂ ਆ ਪਰਲੇ ਮਹੱਲੇ ਵਾਲੀ, ਉਹਦੇ ਨਾਲ ਰਲ ਕੇ ਤੇ ਬੋਦੀਆਂ ਜਿਹੀਆਂ ਕਟਾਈ ਇੰਨੀਆਂ ਇੰਨੀਆਂ, ਹੈ, ਵੇਖ ਸਹੀ ਇਹਦੇ ਤੇ ਲੱਛਣ।
ਆਹੋ।
ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ ਗਰੀਬਾਂ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ, ਹੈ? ਇਹ ਤਾਂ ਬਣਦੀ ਆ ਸ਼ਾਹਣੀ, ਜਿੱਦਾਂ ਡੀਸੀ ਦੀ ਧੀ ਹੁੰਦੀ ਆ।
ਉਹ ਮੰਮੀ, ਮੇਰੀ ਗੱਲ ਸੁਣੋ, ਇਹਨੂੰ ਨਾ ਕੁਛ ਵੀ ਬੋਲਿਓ।
ਹੈ ਵੇ ਮੇਰਾ ਤਾਂ ਇੱਕ ਜੀ ਹੋਰ ਕਰਦਾ ਵਾ, ਮੇਰਾ ਜੀ ਕਰੇ ਪੂੰਜੀ ਜੀ ਫੜ ਕੇ ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਆਵਾਂ।
ਉਹ ਮੰਮੀ, ਇਦਾਂ ਨਾ ਕਰ, ਸੁਣ ਲਊਗੀ ਤੇ ਫੇਰ ਕੀ ਕਹੂਗੀ?
ਸੁਣ ਲੈ ਤੇ ਸੁਣ ਲੈ, ਡਰ ਨਹੀਂ ਪਿਆ ਮੈਨੂੰ ਇਹਦਾ। ਆਈ ਵੱਡੀ ਏ।
ਉਹ ਤੇ ਚਾਹ ਦਾ ਕੱਪ ਦੇ ਕੇ ਨਹੀਂ ਰਾਜੀ ਹੈਗੀ ਤੇ ਉਹ ਪੂੰਜੀ ਤੁਸੀਂ ਕਿੱਥੇ ਉਹਦੀ ਫੜਾਉਣੀ ਆ?
ਫੜ ਲੈਣੀ ਏ ਜਿੱਦਣ ਮੇਰਾ ਜ਼ੋਰ ਪੈ ਗਿਆ, ਵੇਖੀ ਤਾਂ ਸਹੀ ਤੂੰ ਕਿੱਦਾਂ ਕਮਾਉਣੀ ਆ।
ਮੰਮੀ, ਇਦਾਂ ਨਾ ਕਹਿ, ਮੇਰਾ ਤੇ ਵਿਆਹ ਵੀ ਨਹੀਂ ਹੋਣਾ ਕਿਸੇ ਪਾਸੇ ਹੋਰ।
ਆ ਹੁਣਾ ਨਹੀਂ ਤੇਰਾ ਵਿਆਹ, ਚੁੱਪ ਕਰਕੇ ਬੈਠਾ ਰਹਿ। ਹੁਣਾ ਨਹੀਂ ਵਿਆਹ, ਇਹਨੂੰ ਆਪਣਾ ਹੀ ਪਾਲਾ ਪੈ ਗਿਆ ਵਾ।
ਜਾਂ ਦਓ ਫਿਰ ਮੈਨੂੰ 100 ਰੁਪਈਆ। ਉਹ 100 ਰੁਪਈਆ ਦਓ ਮੈਨੂੰ ਫਿਰ।
ਹੈ ਨਹੀਂ ਵੀ 100 ਰੁਪਈਆ, ਜਾ ਜਾ ਕੰਮ ਕਰ ਆਪਣਾ ਜਾ ਕੇ, ਜਿਹੜੀ ਆਵਾਜ਼ ਘਟਾਉਂਦੀ ਫਿਰਦੀ ਉਹਦੇ ਕੋਲ ਲੈ ਜਾ ਕੇ, ਹੈ? ਉਦਾਂ ਕਿੱਥੋਂ ਪੈਸੇ ਆਉਂਦੇ ਇਹਦੇ ਕੋਲ? ਰੰਗ ਬਰੰਗੇ ਫੈਸ਼ਨ ਕਰਦੀ ਆ।
ਉਹ 500-700 ਰੁਪਈਆ ਲੱਗਦਾ ਵਾਲਾਂ ਤੇ।
ਸੁਰਖੀ ਆਂਦੀ ਮੈਂ ਲੱਥਣ ਦੇਣੀ, ਬਿੰਦੀ ਮੈਂ ਨਹੀਂ ਲੱਥਣ ਦੇਣੀ, ਹੈ?
ਉਹ 500-700 ਰੁਪਈਆ ਲੱਗਦਾ ਵਾਲਾਂ ਤੇ, ਉਹ ਇਹਨੇ ਕਿੱਥੋਂ ਲਿਆਂਦੇ ਹੋਏ?
ਜਾਂ ਪੁੱਛ ਜਾ ਕੇ ਇਹਨੂੰ।
ਚੰਗਾ ਕੰਮ ਆ, ਤੁਸੀਂ ਵੀ ਨਹੀਂ ਦੇਣੇ, ਇਹਨੇ ਵੀ ਨਹੀਂ ਦੇਣੇ।
ਆ ਗਿਆ 100 ਰੁਪਈਆ ਲੈਣ। ਦਿੰਨੀ ਤੈਨੂੰ 100 ਰੁਪਈਆ, ਮਸਾਂ ਤਾਂ ਮੈਂ ਰੱਖੇ ਜੋੜ ਜਾੜ ਕੇ, ਕਿਤੇ ਮੈਨੂੰ ਲੋੜ ਪੈ ਗਈ ਤੇ ਮੈਂ ਕਿੱਧਰ ਨੂੰ ਜਾਣਾ? ਕਿਹੜੇ ਕਮਾ ਕਮਾ ਕੇ ਮੇਰੇ ਹੱਥ ਤੇ ਰੱਖਣੇ ਆ, ਹੈ? ਮਸਾਂ ਤਾਂ ਤੇਰੇ ਮੈਂ ਜੋੜ ਜਾੜ ਕੇ ਰੱਖਣੀ ਆ, ਨਾ ਕਿਸੇ ਕੰਮ ਤੇ ਲੱਗਣਾ ਨਾ ਹੋਰ। ਮੰਮੀ ਦੇਈ 100 ਰੁਪਈਆ।
ਸਮਝ ਨਹੀਂ ਆਉਣ ਡਈ ਕਿਹੜਾ ਸੂਟ ਪਾ ਕੇ ਜਾਵਾਂ। ਆਹ ਸੂਟ ਨਾਲ ਦੀ ਚੁੰਨੀ ਹੈ ਨੀ ਗੀ, ਕੋਈ ਸੂਟ ਨਹੀਂ ਲੱਭਣ ਡਿਆ। ਆ ਇਹਦੇ ਨਾਲ ਦੀ ਸਲਵਾਰ ਨਹੀਂ ਸਹੀ ਹੈਗੀ। ਸ਼ਹਿਰ ਨੂੰ ਜਾਣਾ ਸੀ, ਮੇਰਾ ਦਿਲ ਕਰਦਾ ਸੀ ਚੱਲ ਵਧੀਆ ਸੂਟ ਪਾ ਕੇ ਜਾਂਦੀ ਆ, ਹੈ ਹੀ ਨਹੀਂਗਾ ਕੋਈ। ਮੰਮੀ ਨੂੰ ਕਹਿੰਨੀ ਇੱਕ ਅੱਧਾ ਸੂਟ ਲੈ ਦੇਵੇ ਉੱਥੋਂ।
ਨਹੀਂ, ਇੱਧਰ ਹੋ, ਤੈਨੂੰ ਮੈਂ ਸੂਟ ਲੈ ਕੇ ਦਵਾਂ ਹੈ।
ਕੀ ਹੋ ਗਿਆ ਵਾ ਹੁਣ?
ਹੋਣਾ ਕੀ ਆ, ਤੂੰ ਮੇਰੇ ਮੁੰਡੇ ਨੂੰ ਕਹਿੰਦੀ ਸੀਗੀ ਹੈ?
ਕੀ ਕਹਿਤਾ ਮੈਂ ਤੁਹਾਡੇ ਮੁੰਡੇ ਨੂੰ?
ਵੀ ਆਪਣੀ ਮਾਂ ਨੂੰ 8000 ਤੇ ਮਿਲ ਚ ਲਵਾ ਦੇ। ਨਹੀਂ, ਆਪਣੀ ਮਾਂ ਨੂੰ ਲਵਾ ਹੈ, ਉਹਨੂੰ ਘੱਲ ਮਿਲ ਵਿੱਚ, ਉਹ ਕਰੇ ਨੌਕਰੀ।
ਤੇ ਉਹਨੂੰ ਵੀ ਲੈ ਜਾ ਕਰੋ, ਦੋਵੇਂ ਜਾਣੀਆਂ ਚੱਲ ਜਿਆ ਕਰੋ। ਨਾਲੇ ਮੇਰੀ ਗੱਲ ਸੁਣੋ, ਮੈਂ ਉਹਨੂੰ ਇਹ ਨਹੀਂ ਸੀ ਕਿਹਾ ਵੀ ਉੱਥੇ ਲੈ ਜਾ ਕਰ, ਮੈਂ ਇਹ ਕਿਹਾ ਵੀ ਚੱਲ ਤੂੰ ਚੱਲ ਜਾ, 8000 ਮਿਲ ਜਾ ਕਰੂਗਾ। ਇੱਥੇ ਘਰ ਵਿੱਚ ਕੋਈ ਖਰਚਾ ਕਰਨ ਨੂੰ ਤਾਂ ਹੈ ਨਹੀਂ ਰੁਪਈਆ।
ਪਤਾ ਮੈਨੂੰ, ਪਤਾ ਸਾਰਾ। ਤੇ ਇੱਕ ਮੇਰੀ ਗੱਲ ਸੁਣ, ਆਹ ਕੀ ਬੋਦੀਆਂ ਜਿਹੀਆਂ ਕਰਾ ਲਈਆਂ ਈ ਓ, ਹੈ?
ਤੇ ਮੰਮੀ ਕਰਾਉਣੇ ਨਹੀਂ ਸੀਗੇ, ਮੈਂ ਕਿਹੜਾ ਤੁਹਾਡੇ ਕੋਲੋਂ ਪੈਸੇ ਮੰਗ ਕੇ ਕਰਾਏ ਆ?
ਵੇਖਾਂ ਜ਼ਬਾਨ ਵੇਖ ਇਹਦੀ, ਹੈ? ਉਹ ਕਿੱਡੇ ਸੋਹਣੇ ਵਾਲ ਲੱਗਦੇ ਏਡੇ ਏਡੇ ਲੰਮੇ, ਹੈ? ਆਹ ਵੇਖ ਕੀ ਬਣ ਆਈ ਆ, ਹੈ? ਆਪਣੇ ਘਰ ਵੱਲ ਨਹੀਂ ਵੇਖਿਆ ਜਾਂਦਾ ਤੇਰੇ ਕੋ?
ਸਾਰੇ ਕਰਾਉਂਦੇ, ਫਿਰ ਮੈਂ ਕਰਾ ਲਏ ਤੇ ਇਹਦੇ ਵਿੱਚ ਕਿਹੜੀ ਗੱਲ ਵਾ?
ਸਾਰੇ ਕਰਾਉਂਦੇ ਆ, ਲੋਕਾਂ ਦੇ ਘਰ ਪੈਸਾ ਧੇਲਾ ਹੈਗਾ ਵਾ, ਤੇਰੇ ਕੋ ਕੀ ਆ?
ਤੇ ਮੈਂ ਕਿਹੜਾ ਤੁਹਾਡੇ ਕੋਲੋਂ ਮੰਗੇ ਆ, ਆਪਣੇ ਜੋੜੇ ਸੀਗੇ ਜਿਹੜੇ ਉਹਨਾਂ ਤੋਂ ਹੀ ਕਰਾਏ ਆ।
ਬੜੇ ਜੋੜੇ ਆ।
ਮੰਗ ਕੇ ਨਹੀਂ ਕਰਾਏ ਤੁਹਾਡੇ ਕੋਲੋਂ।
ਹਾਂ, ਪਤਾ ਮੈਨੂੰ, ਪਰਮ ਦੀ ਜੇਬ 'ਚ ਪੈਸਾ ਕੋਈ ਨਹੀਂ ਰਹਿਣ ਦਿੰਦੀ, ਜਿਹੜਾ ਕੋ ਹੁੰਦਾ ਕੱਢ ਕੇ ਗਾਂਹ ਜਾਂਦੀ ਆ। ਇੱਕ ਉਹਦੀ ਸਹੇਲੀ ਬਣਾ ਲਈ ਆ ਰੇਨੂ, ਆ ਲੈਣ ਦੇ, ਉਹਦੀ ਲੱਤਾਂ ਵੱਢਦੀਆਂ ਜਰਾ ਕੁ।
ਪਰਮ ਦੀ ਜੇਬ 'ਚ ਤਾਂ ਜਿੱਦਾਂ ਬਹੁਤ ਲੱਖਾਂ ਹੁੰਦੇ ਆ, 5-10 ਰੁਪਈਏ ਨਹੀਂ ਹੁੰਦੇ ਉਹਦੇ ਕੋਲ।
ਚੱਲ ਜੋ ਵੀ ਹੁੰਦਾ ਵਾ, ਤੂੰ ਕਿਹੜਾ ਰਹਿਣ ਦਿੰਦੀ ਆ?
ਮੈਂ ਕੀ ਰਹਿਣ ਦੇਣੇ ਆ, ਹੁਣ ਤਾਂ ਮੈਨੂੰ ਦਵੇ। ਨਾਲੇ ਮੇਰੀ ਗੱਲ ਸੁਣੋ, ਉਹਨੂੰ ਮਿੱਲ ਦੇ ਵਿੱਚ ਭੇਜਿਆ ਕਰੋ, ਜਾਇਆ ਕਰੇ ਉੱਥੇ ਕੰਮ ਕਰਨ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਰੇਨੂ ਦੇ ਪਿੱਛੇ ਕਾਹਦੇ ਲਈ ਪਏ ਆ? ਉਹ ਤੇ ਵਿਚਾਰੀ ਇੰਨੀ ਚੰਗੀ ਆ, ਜਿੱਥੇ ਕਿਤੇ ਮੈਨੂੰ ਲੋੜ ਹੁੰਦੀ ਮਾੜਾ ਮੋਟਾ ਮੇਰਾ ਖਰਚਾ ਪੂਰਾ ਕਰ ਦਿੰਦੀ ਆ ਉਹ।
ਬੜੀ ਚੰਗੀ ਆ, ਜਾਣਨੀ ਆ ਮੈਂ, ਤੇਰਾ ਖਰਚਾ ਪੂਰਾ ਕਰ ਦਿੰਦੀ ਆ। ਡਾਇਰੀ ਲਾਈ ਹੋਣੀ ਅਗਲੀ ਨੇ, ਲਿਖਦੀ ਹੋਣੀ ਸਾਰੇ।
ਉਹਨੂੰ ਨਾ ਕਿਹਾ ਕੁਛ ਵੀ।
ਜਿੱਦਣ ਬਿੱਲ ਕੱਢਿਆ ਨਾ ਡਹਰਾ ਤੇਰੇ ਗਾੜੀ ਤੇ ਤੈਨੂੰ ਲੱਗ ਜਾਣੀ ਲੋ, ਫੇਰ ਮੰਗੀ ਮੇਰੇ ਕੋਲ, ਫੇਰ ਦੱਸੂ ਤੈਨੂੰ ਮੱਤ ਚੰਗੀ ਤਰ੍ਹਾਂ ਮੈਂ।
ਕੋਈ ਗੱਲ ਨਹੀਂ, ਹੁਣ ਜਿਹੜੇ ਲਏ ਅਗਲੀ ਨੂੰ ਦੇਣੇ ਤਾਂ ਪੈਣੇ ਹੀ ਆ।
ਆ ਫੈਸ਼ਨ ਫੂਸ਼ਨ ਘੱਟ ਕਰਿਆ ਕਰ ਤੇ ਚੱਲ ਜਾ ਕੇ ਕੰਮ ਕੁਮ ਕਰ ਲੈ ਕੋਈ।
ਕੰਮ ਹੀ ਕਰਨ ਡਈ ਇੱਥੇ। ਇੱਥੇ ਮੇਰੀ ਗੱਲ ਸੁਣ ਲਓ, ਹੁਣ ਸੂਟ ਸਾਟ ਲੈ ਦਿਓ ਇੱਕ ਅੱਧਾ ਮੈਨੂੰ, ਕੁਛ ਵੀ ਨਹੀਂ ਹੈਗਾ ਮੇਰੇ ਕੋਲ।
ਮੇਰੇ ਕੋਲ ਹੈ ਨਹੀਂ ਕੁਛ ਵੀ, ਆਪਣੀ ਮਾਂ ਨੂੰ ਕਹਿ ਲੈ ਦੇ। ਹਾਂ।
ਕਹਿ ਲੈ ਦੇ। ਹੱਦ ਵਾ ਇਹਨਾਂ ਦੀ। ਮਾਂ ਤੇ ਚੱਲ ਜਾਂਦੀ ਆ ਫਟਾਫਟ, ਮਾਂ ਦੇ ਕੋਲ ਹੋਣ ਤੇ ਮਾਂ ਦੇ ਦੇਵੇ। ਉਹਨਾਂ ਕੋਲ ਕਿਹੜਾ ਹੈਗੇ ਆ, ਉਹ ਵੀ ਤੁਹਾਡੇ ਵਰਗੇ ਹੀ ਆ। ਨਾ ਉਹਨਾਂ ਨੇ ਦੇਖਿਆ ਨਾ ਚਾਖਿਆ ਕੁਛ।
ਆ ਲੈ ਪੁੱਤ, ਚਾਹ ਪੀ ਲੈ।
ਲਓ ਮੰਮੀ। ਮੰਮੀ, ਤੁਸੀਂ ਡੈਡੀ ਨਾਲ ਕੀ ਗੱਲ ਕਰਨ ਡਏ ਹੋ?
ਮੈਂ ਕੀ ਦੱਸਾਂ, ਡੈਡੀ ਤੇਰਾ ਤਾਂ ਗੱਲ ਹੀ ਨਹੀਂ ਕਰਨ ਦਿੰਦਾ, ਭੱਜ ਕੇ ਅੱਗੋਂ ਮੈਨੂੰ ਪੈ ਜਾਂਦਾ ਵਾ।
ਕਿਉਂ, ਕੀ ਗੱਲ ਹੋਈ?
ਵੇ ਜੀਵਨ ਆਂਟੀ ਆਈ ਸੀ ਤੇਰੀ।
ਚਾਚੀ ਆਈ ਸੀ?
ਆਹੋ, ਆਂਦੀ ਵੀ ਮੇਰੀ ਭਤੀਜ ਬੜੀ ਸੋਹਣੀ ਆ ਤੇ ਚੱਲ ਮੈਂ ਰਿਸ਼ਤਾ ਕਰਾ ਦਿੰਦੀ। ਇਹ ਪਿਛਲੀਆਂ ਗੱਲਾਂ ਹੀ ਨਹੀਂ ਛੱਡਦੇ ਹੈਗੇ।
ਕਿਹਨੂੰ ਰਿਸ਼ਤਾ ਕਰਾ ਦੇਣੀ ਆ?
ਤੇਰੇ ਵੱਲੋਂ।
ਉਹ ਜਾਓ ਮੰਮੀ, ਰਹਿਣ ਦਿਓ ਤੁਸੀਂ। ਉਹ ਸਾਡੇ ਵੱਲ ਕਿਤੇ ਆਏ ਨਾ ਜਾਏ ਨਾ, ਇਹ ਰਿਸ਼ਤਾ ਕਰਾ ਦੇਣੀ ਆ।
ਵੇ ਜੇ ਕੋਈ ਛੱਡ ਛਡਾ ਕੇ ਆਵੇ ਨਾ ਗੁੱਸਾ, ਤੇ ਫੇਰ ਵੀ ਉਹੋ ਹੀ ਗੱਲਾਂ ਨਹੀਂ ਗੁੰਨੀ ਜਾਂਦੀਆਂ ਹੁੰਦੀਆਂ। ਤੁਹਾਡੀ ਵੀ ਮੱਤ ਤੇ ਪਰਦਾ ਪੈ ਗਿਆ, ਉਹ ਡੈਡੀ ਦੀ ਮੰਨੀ ਜਾਂਦੀ ਜੀ।
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਨਹੀਂ ਪਤਾ, ਡੈਡੀ ਦੱਸਦੇ ਹੁੰਦੇ ਆ, ਆਂਦੇ ਸਾਡੀ ਇਹਨਾਂ ਨਾਲ ਕਦੇ ਨਹੀਂ ਬਣੀ, ਇਹਨਾਂ ਜਦੋਂ ਵੀ ਕੀਤਾ ਸਾਡਾ ਨੁਕਸਾਨ ਹੀ ਕੀਤਾ ਏ।
ਚੱਲ ਠੀਕ ਆ ਭਰਾ, ਮੈਂ ਹੁਣ ਉਹਨੂੰ ਆਊਗੀ ਤੇ ਜਵਾਬ ਦੇ ਛੱਡੂੰਗੀ। ਮੈਂ ਉਹਦਾ ਹਾਂ ਨਹੀਂ ਕੀਤੀ ਹੈਗੀ, ਪਰ ਫਿਰ ਵੀ ਮੇਰਾ ਫਰਜ਼ ਬਣਦਾ ਹੈ ਪੁੱਛਣ ਦਾ, ਉਹ ਮੈਂ ਪੁੱਛ ਲਿਆ।
ਚਲੋ ਚੰਗਾ ਕੀਤਾ ਜੇ, ਰਿਸ਼ਤੇ ਹੋਰ ਬਥੇਰੇ ਨੇ।
ਚਲੋ ਕੋਈ ਗੱਲ ਨਹੀਂ, ਫਿਰ ਪੀ ਚਾਹ ਮੇਰਾ ਪੁੱਤ ਤੇ ਕੋਈ ਕੰਮ ਕਾਰ ਵੇਖ ਲੈ ਹੈਂ।
ਕੋਈ ਨਹੀਂ, ਵੇਖ ਲੈਣਾ ਵਾ, ਐਵੇਂ ਜੇ ਕੋਈ ਚੰਗਾ ਮਾੜਾ ਕਰਾਤਾ ਤੇ ਹੋਰ ਮੁੜ ਕੇ ਵਕਤ ਨੂੰ ਫੜੇ ਰਹੀਏ ਆਪਾਂ।
ਚੱਲ ਬਾਬਾ, ਮੈਨੂੰ ਜਵਾਬ ਦੇ ਦਾਂਗੀ ਆਊਗੀ ਤੇ, ਕੋਈ ਗੱਲ ਨਹੀਂ, ਚੰਗਾ।
ਆਹੋ। ਚਲੋ ਠੀਕ ਆ।
ਤੇ ਤੂੰ ਕਿਸੇ ਨਾਲ ਨਾ ਗੱਲ ਕਰੀਂ ਯਾਰ ਦੋਸਤ ਆਪਣੇ ਨਾਲ।
ਉਹ ਨਹੀਂ ਨਹੀਂ, ਮੈਂ ਕਿਹਦੇ ਨਾਲ ਗੱਲ ਕਰਨੀ, ਤੇ ਨਾਲੇ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਾ ਆਇਓ ਐਵੇਂ।
ਚੱਲ ਕੋਈ ਨਹੀਂ ਫਿਰ ਪੁੱਤ, ਮੈਂ ਇੱਥੇ ਦੀ ਇੱਥੇ ਮਿੱਟੀ ਪਾ ਛੱਡਾਂਗੀ।
ਆਹੋ, ਰਹਿਣ ਦਿਓ ਤੁਸੀਂ।
ਚੱਲ ਚੰਗਾ ਫਿਰ ਹੈਂ।
ਹਾਂਜੀ ਹਾਂਜੀ, ਕੋਈ ਨਹੀਂ।
ਪੀ ਲਾ ਮੇਰਾ ਪੁੱਤ ਚਾਹ। ਇਹ ਵੀ ਨਾ ਦੋਵੇਂ ਪਿਓ ਪੁੱਤ ਇੱਕੋ ਗੱਲ ਕਹੀ ਜਾਂਦੇ, ਨਹੀਂ ਜੀਵਨ ਦਾ ਰਿਸ਼ਤਾ ਨਹੀਂ ਲੈਣਾ ਹੈਗਾ। ਕੋਈ ਪਤਾ ਵਾ, ਕੋਈ ਚੰਗਾ ਜੀ ਪੈ ਜੇ ਸਾਡੇ ਘਰ ਦੇ ਧੋਣੇ ਧੋਤੇ ਜਾਣ। ਆਹ ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ, ਉੱਤੋਂ ਹੁਣ ਠੰਡ ਲੱਗੀ, ਬਿਮਾਰ ਹੋਈ ਆ। ਤੇ ਜੇ ਕਿਤੇ ਮੁੰਡਾ ਵਿਆਹਿਆ ਹੁੰਦਾ, ਚੌਂਕੇ ਭਾਂਡੇ ਦਾ ਕੰਮ ਕਰਦੀ, ਕਿਤੇ ਮੈਂ ਵੀ ਸਾਹ ਸੌਖਾ ਲੈ ਲੈਂਦੀ। ਹੁਣ ਏਦਾਂ ਹੀ ਮਰਦੀ ਜਿੰਦੀ ਮੈਂ ਕੰਮ ਕਰਦੀ ਆ, ਸਾਹ ਅੰਤਰਾ ਨਿਕਲ ਵੀ ਲਿਆ, ਇੰਨਾ ਗੋਡੇ ਗੋਡੇ ਕਿਤੇ ਜ਼ੁਕਾਮ ਹੋਇਆ ਵਾ। ਚਲੋ ਕੋਈ ਗੱਲ ਨਹੀਂ, ਵੇਖੀ ਜਾਊਗੀ।
ਓ ਯਾਰ ਕੋਈ ਗੱਲ ਨਹੀਂ, ਲਵਾ ਦੇ, ATM 'ਚ ਲਵਾ ਦੇ, ਕੋਈ ਚੱਕਰ ਨਹੀਂ ਆ। ਹੁਣ ਪੈਸਾ ਤੇ ਮੇਰੀ ਜੇਬ 'ਚ ਆਵੇ ਕੋਈ ਭਰਾਵਾ, ਘਰ ਦੇ ਤੇ 100 ਰੁਪਈਆ ਨਹੀਂ ਦੇਣ ਡੇ ਮੈਨੂੰ, ਮੇਰੀ ਤੇ ਹਾਲਤ ਇੰਨੀ ਮਾੜੀ ਹੋਈ ਆ। ਲਵਾ ਲਵਾ ਯਾਰ, ਕਿਤੇ ਲਵਾ ਮੇਰਾ ਵੀਰ। ਉਹ ਯਾਰ ਡੇਲੀ ਬੇਸ 'ਤੇ ਨਹੀਂ ਲੱਗਣਾ ਮੈਂ ਮਿਲ 'ਚ ਯਾਰ, 8000 ਰੁਪਈਆ ਬਣਦਾ ਉੱਥੇ ਤੇ, ਮੈਂ ਉੱਥੇ ਕੰਮ ਕੀ ਕਰੂੰਗਾ? ਕਿਤੇ ਲਵਾ ਦੇ ਯਾਰ, ਕਿਸੇ ਜੱਟ ਜੁੱਟ ਨਾਲ ਲਵਾ ਦੇ, ਹੋਰ ਕੀ ਆ। ਆਹੋ ਕੇ ਕੋਈ ਗੱਲ ਨਹੀਂ, ਕਰਾ ਦੇ ਮੇਰਾ ਕੰਮ। ਆਹੋ ਚੱਲ ਕਰਾ ਮੇਰਾ ਵੀਰ, ਕਿਤੇ ਨਾ ਕਿਤੇ ਤੇ ਕਰਾ। ਉਹ ਸਿਆਪਾ ਤੇ ਉਹ ਮੇਰਾ ਪਾਸਪੋਰਟ ਨਹੀਂ ਨਾ ਬਣਿਆ। ਆਹੋ ਉਹ ਚੱਲ ਤੇ ਜਾਣਾ ਸੀ ਦੁਬਈ ਨੂੰ, ਮੇਰਾ ਪਾਸਪੋਰਟ ਨਹੀਂ ਬਣਿਆ ਭਰਾਵਾ, ਤੈਨੂੰ ਕੀ ਦੱਸਣ ਡਿਆ ਵਾਂ। ਹੈ ਨਹੀਂ ਮੇਰੇ ਕੋਲ ਪੈਨ ਕਾਰਡ ਵੀ ਨਹੀਂ ਹੈਗਾ, ਮੈਂ ਹੁਣ ਕਿੱਥੇ ਜਾਵਾਂ? ਆਹੋ ਚੱਲ ਠੀਕ, ਚੱਲ ਚੰਗਾ ਮੇਰਾ ਵੀਰ, ਵੇਖੀ ਫਿਰ।
ਫੋਨ ਦੋ ਯਾਰ।
ਜਦੋਂ ਤੈਨੂੰ ਪਤਾ ਮੈਂ ਜ਼ਰੂਰੀ ਕੋਈ ਗੱਲ ਕਰਨ ਡਿਆ, ਤੂੰ ਆਪਣਾ ਭਾਸ਼ਣ ਲੱਗ ਪਈ ਦੇਣ ਵਿੱਚ।
ਇਹ ਕਿਹੜੀ ਜ਼ਰੂਰੀ ਗੱਲ ਵਾ? ਜਿੱਦਾਂ ਦੇ ਤਾਂ ਤੁਸੀਂ ਵਿਹਲੇ, ਉਦਾਂ ਦੇ ਤੁਹਾਡੇ ਦੋਸਤ ਵਿਹਲੇ, ਬਾਅਦ ਚ ਲਾ ਲਿਓ। ਫੜਾਓ ਫੋਨ।
ਕੰਮ ਅਗਲੇ ਦਾ ਕੰਮ ਕਹਿਣ ਡਿਆ ਸੀ ਮੈਨੂੰ ਕਿ ਕੰਮ ਤੇ ਲਵਾਉਣਾ ਤੈਨੂੰ ਮੈਂ।
ਆ ਮੈਨੂੰ ਪਤਾ ਕਿਹੜਾ ਕੰਮ ਕਰਨਾ ਵਾ।
ਵਿਹਲੇ ਗੱਲਾਂ ਕਰਨ ਡਈ ਆ ਤੂੰ ਅੱਗੇ।
ਜਿਹੜੇ ਕੰਮ ਤੇ ਅਗਲੇ ਲਾਉਣ ਡੇ, ਉੱਤੇ ਤੁਸੀਂ ਲੱਗਣ ਨਹੀਂ ਡੇ, ਉੱਤੇ ਲੱਗੋ ਜਾ ਕੇ।
ਹੱਦ ਹੋ ਗਈ ਤੇਰੇ ਵਾਲੀ, ਚੰਗਾ ਡਰਾਮਾ ਫੜਿਆ ਤੂੰ। ਆ ਫੋਨ ਫੜਾ ਕੇ ਜਾ ਮੇਰਾ ਇੱਧਰ, ਨਾਲੇ ਤੇਰੀ ਜ਼ਬਾਨ ਐਡੀ ਲੰਮੀ ਹੋਈ ਆ, ਮੈਨੂੰ ਹੱਲ ਕਰਨਾ ਪੈਣਾ ਇਹਦਾ।
ਇਹ ਕੌਣ ਹੁੰਦਾ ਮੇਰੀ ਜ਼ੁਬਾਨ ਨੂੰ ਸਿੱਧ ਕਰਨ ਵਾਲਾ? ਹੱਦ ਹੀ ਆ ਇਹਨਾਂ ਦੀ, ਫੋਨ ਹੀ ਮੰਗ ਲਿਆ। ਚੱਲ ਕੋਈ ਨਹੀਂ, ਅੱਜ ਤਾਂ ਮਿਲਿਆ। ਮੈਨੂੰ ਲੱਗਦਾ ਪੈਸੇ ਪੂਸੇ ਪਵਾਏ ਆ, ਮੰਮੀ ਨਾਲ ਕਰਦੀ ਆ ਗੱਲ, ਕਿੰਨਾ ਹੀ ਟਾਈਮ ਹੋ ਗਿਆ, ਹੋਈ ਨਹੀਂ ਗੱਲ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਦੱਸੋ? ਆਹੋ ਪਵਾਏ ਆ ਪੈਸੇ, ਤੁਸੀਂ ਤਾਂ ਕਰਦੇ ਨਹੀਂ, ਆਪਣੇ ਵੱਲੋਂ ਕਰ ਲਿਆ ਕਰੋ, ਇੱਧਰ ਨਹੀਂ ਹੁੰਦੇ ਤਾਂ। ਚਲੋ ਕੋਈ ਨਹੀਂ, ਹੋਰ ਸੁਣਾਓ, ਨਿੱਕੀ ਕਿੱਦਾਂ, ਠੀਕ ਆ? ਚਲੋ ਵਧੀਆ, ਗਈ ਸਕੂਲ? ਚਲੋ ਕੋਈ ਨਹੀਂ। ਆਹੋ ਹੁਣ ਪਲੱਸ 2 ਹੋ ਜਾਣੀ ਆ, ਕੋਈ ਨਹੀਂ, ਹੁਣ ਅੱਗੇ ਰਿਸ਼ਤਾ ਵੇਖ ਲਿਓ ਕੋਈ ਵਧੀਆ, ਵੇਖ ਲਾਂਗੇ। ਮੇਰੇ ਵਰਗਾ ਨਾ ਨਾ ਲੱਭ ਦਿਓ, ਜਿੱਦਾਂ ਦਾ ਮੈਨੂੰ ਘਰ ਲੱਭ ਦਿੱਤਾ ਵਾ, ਨਾ ਕੋਈ ਸ਼ੌਂਕ ਪੂਰਾ ਹੁੰਦਾ, ਨਾ ਕੋਈ ਲੈਣਾ ਨਾ ਦੇਣਾ, ਨਾ ਖਰਚਾ ਹੀ ਹੈਗਾ ਘਰ ਕੋਈ, ਐਵੇਂ ਇੱਥੇ ਬੈਠੇ ਹੀ ਆ। ਪਤਾ ਨਹੀਂ ਕਿੱਥੋਂ ਦੇਖ ਕੇ ਤੁਸੀਂ ਲੱਭ ਲਿਆ ਮੇਰੇ ਲਈ। ਪਰਮ ਵਾ, ਉਹ ਵੀ ਨਹੀਂ ਕੋਈ ਕੰਮ ਕਰਦਾ ਗਾ, ਉਹ ਕਮਾਉਂਦਾ ਹੀ ਨਹੀਂ ਹੈਗਾ ਕੁਛ ਵੀ, ਤੇ ਘਰ ਖਰਚਾ ਕੀ ਹੋਵੇ। ਤੇ ਅੱਗੋਂ ਮੇਰੀ ਸੱਸ ਵਾ, ਉਹਦੀ ਤਾਂ ਏਡੀ ਜ਼ੁਬਾਨ ਵਾ ਨਾ, ਉਹ ਤਾਂ ਹਟਦੀ ਨਹੀਂ ਬੋਲਣੋਂ। ਅੱਜ ਮੈਂ ਹੁਣੇ ਕਹਿ ਕੇ ਹਟੀ, ਮੈਂ ਕਿਹਾ ਮੇਰੇ ਕੋਲ ਕੋਈ ਸੂਟ ਨਹੀਂ ਹੈਗਾ, ਮੈਨੂੰ ਸਵਾ ਦਿਓ। ਐਡੀ ਕਿਤੇ ਹੈਗੀ ਨਾ ਭੈੜੀ, ਅੱਗੋਂ ਮੈਨੂੰ ਕਹਿੰਦੀ ਮੈਂ ਕਿੱਥੋਂ ਸਵਾਦਾ ਤੈਨੂੰ ਸੂਟ, ਤੂੰ ਫੈਸ਼ਨ ਕਰਦੀ, ਤੂੰ ਇਹ ਕਰਦੀ ਉਹ ਕਰਦੀ। ਮੇਰੀ ਲਾਗੇ ਇੱਕ ਸਹੇਲੀ ਆ ਵਿਚਾਰੀ, ਮਾੜਾ ਮੋਟਾ ਮੇਰਾ ਸਾਥ ਦੇ ਦਿੰਦੀ ਆ, ਔਖੇ ਸੌਖੇ ਟਾਈਮ ਦੇ ਵਿੱਚ ਮਾੜਾ ਮੋਟਾ ਮੇਰਾ ਕਰ ਦਿੰਦੀ ਆ। ਉਹਦੇ ਨਾਲ ਕਿਤੇ ਜਾ ਕੇ ਮੈਂ ਵਾਲ ਕਟਾਇਆ ਸੀ ਤੇ ਇੰਨਾ ਕਲੇਸ਼ ਕੀਤਾ, ਉਹ ਕਹਿੰਦੀ ਕੀ ਤੂੰ ਪੂੰਜੀ ਜਿਹੀ ਕਰਾ ਕੇ ਆ ਗਈ ਆ। ਮੈਂ ਕਿਹਾ ਦੱਸ ਹੱਦ ਹੋ ਗਈ, ਫਿਰ ਕੀ ਹੋ ਗਿਆ ਕਰਾ ਲਈ ਦਾ, ਤੁਸੀਂ ਕਿਹੜੇ ਪੈਸੇ ਦਿੱਤੇ ਆ। ਬਹੁਤੀ ਕਿਤੇ ਭੈੜੀ ਆ, ਨਾ ਬੋਲਣ ਦੀ ਅਕਲ, ਨਾ ਲੈਣਾ ਨਾ ਦੇਣਾ, ਚਲ ਜਾਂਦੀ ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਪਾਉਣ। ਘਰੇ ਕੋਈ ਕੰਮ ਨਹੀਂ ਕਰਨਾ ਹੁੰਦਾ ਤੇ ਬਾਹਰ ਚਲ ਜਾਂਦੀ ਆ ਵੀ ਹਾਂ ਉਹਦੇ ਘਰ ਵੇਖ ਆਵਾਂ ਕੀ ਹੁੰਦਾ, ਉਹਦੇ ਘਰ ਵੇਖ ਆਵਾਂ ਕੀ ਹੁੰਦਾ। ਹਾਂ ਚਲੋ ਕੋਈ ਨਹੀਂ, ਹਾਂ ਤੁਸੀਂ ਕਿਹੜਾ ਕੁਝ ਦੇਖਿਆ ਮੈਨੂੰ ਵਿਆਹ ਲੱਗਿਆ। ਚਲੋ ਠੀਕ ਆ, ਚੰਗਾ ਫਿਰ।
ਨੀ ਰੱਖ ਫੋਨ। ਹੈ ਮੈਨੂੰ ਇਹ ਦੱਸ ਵੀ ਆਪਣੀ ਮਾਂ ਨਾਲ ਚੁਗਲੀਆਂ ਕਰਨ ਡਈ ਸੀ ਮੇਰੀਆਂ? ਇਹ ਮੇਰੀ ਸੱਸ ਬੜਾ ਬੋਲਦੀ ਆ, ਉਹਦੀ ਜ਼ੁਬਾਨ ਬੜੀ ਆ। ਹੈ ਨਾ ਤੇਰੀ ਜ਼ੁਬਾਨ ਘੱਟ ਵਾ, ਤੇਰੀ ਵੱਢੀ ਗਈ ਆ।
ਮੈਂ ਕਿਹੜਾ ਕੋਈ ਝੂਠ ਬੋਲਿਆ ਵਾ, ਹੈਗੀ ਆ ਤਾਂ ਗੱਲ ਕੀਤੀ ਆ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਇੱਥੇ ਕੰਧਾਂ ਨਾਲ ਲੱਗ ਲੱਗ ਕੇ ਮੇਰੀਆਂ ਚੁਗਲੀਆਂ ਸੁਣਨ ਡਏ ਸੀਗੇ।
ਤੇ ਸੁਣਨੀਆਂ ਨਹੀਂ?
ਉਹ ਤੇ ਮੈਨੂੰ ਪਤਾ ਹੀ ਆ, ਪਹਿਲਾਂ ਹੀ ਤੁਹਾਡੀ ਆਦਤ ਵਾ, ਕੰਧਾਂ ਨਾਲ ਲੱਗ ਜਾਂਦੇ ਤੁਸੀਂ। ਨਾਲੇ ਮੇਰੀ ਗੱਲ ਦੱਸੋ ਵੀ ਮੈਂ ਤੁਹਾਡੀਆਂ ਗੱਲਾਂ ਸੁਣਦੀ ਆ ਕਿਤੇ ਜਾ ਕੇ, ਜਦੋਂ ਤੁਹਾਡੇ ਭੈਣ ਭਰਾ ਦਾ ਫੋਨ ਆਉਂਦਾ ਵਾ?
ਨੀ ਸਾਰਾ ਕੁਛ ਕਰਨੀ ਆ ਤੂੰ, ਸਾਰਾ ਕੁਛ ਕਰਨੀ ਆ।
ਮੈਂ ਤਾਂ ਕਿਤੇ ਸੁਣਦੀ ਨਹੀਂ। ਆਹੋ ਕਰਦੀ ਆ, ਅੰਦਰੋਂ ਕੁੰਡੀ ਲਾ ਕੇ ਤੁਸੀਂ ਬਹਿ ਜਾਂਦੇ ਆ ਤੇ ਮੈਂ ਕਿਹੜੀ ਸੁਣਨੀ ਹੁੰਦੀ ਗੱਲ ਤੁਹਾਡੀ।
ਆਹੋ। ਵੇਖ ਜ਼ਬਾਨ ਵੇਖ ਇਹਦੀ, ਹੈ ਬੋਲਣ ਲੱਗਿਆ ਤੇ ਇੱਕ ਦਿਨ ਦੀ ਛੁੱਟੀ ਨਹੀਂ ਕਰਦੀ ਤੂੰ, ਹੈ ਉੱਤੋਂ ਮਾਂ ਨੂੰ ਕਹਿਣ ਡਈ ਐ ਇਹ ਕਿੱਦਾਂ ਦਾ ਘਰ ਲੱਭਤਾ ਮੈਨੂੰ। ਨੀ ਸ਼ੁਕਰ ਕਰ, ਸ਼ੁਕਰ ਕਰ ਮਹਾਰਾਜ ਦਾ, ਤੈਨੂੰ ਇਹੋ ਜਿਹਾ ਘਰ ਲੱਭ ਗਿਆ ਵਾ। ਹੈ ਇਹ ਵੀ ਨਹੀਂ ਮਿਲਣਾ ਤੈਨੂੰ, ਉੱਥੇ ਧੱਕੇ ਖਾਣੇ ਸੀ ਮਾਂ ਕੋਲ ਸਾਰੀ ਉਮਰ ਤੂੰ।
ਆਹੋ ਤੁਹਾਨੂੰ ਤਾਂ ਬੜਾ ਪਤਾ ਵਾ ਜਿੱਦਾਂ ਮੈਨੂੰ ਨਹੀਂ ਮਿਲਣਾ ਸੀ, ਕੀ ਪਤਾ ਮੇਰੀ ਕਿਸਮਤ ਵਿੱਚ ਕੀ ਸੀਗਾ, ਆ ਲਿਆ ਕੇ ਮੇਰੇ ਪੱਲੇ ਬੰਨ ਦਿੱਤਾ ਵਾ।
ਹੂੰ ਇਹੋ ਹੀ ਤੇਰੀ ਕਿਸਮਤ ਵਿੱਚ, ਠੀਕ ਵਾ ਨਾ?
ਹਾਂ ਆਪਣੇ ਆਪ ਨੂੰ ਨਾ ਸੁਧਾਰਿਓ, ਆਪਣਾ ਆਪ ਨਾ ਸੁਧਾਰਿਓ, ਮੈਨੂੰ ਕਹੀ ਜਾਇਓ ਵੀ ਹਾਂ ਆਹੀ ਕੁਛ ਰਹਿ ਜਾਣਾ ਵਾ।
ਆ ਬਾਰ-ਬਾਰ ਕਿਸਮਤ ਨਾ ਕੋਸਿਆ ਕਰ।
ਤੁਹਾਡੇ ਨੀ ਦਿਮਾਗ 'ਚ ਪੱਲੇ ਪੈਂਦੀ ਹੈਗੀ ਵੀ ਮਾੜਾ ਮੋਟਾ ਘਰ ਦੇ ਹਾਲਾਤ ਸੁਧਾਰ ਲਈਏ, ਆਲੇ ਦੁਆਲੇ ਚੱਲ ਜਾਓ ਵੀ ਹਾਂ ਲੋਕਾਂ ਦੀਆਂ ਗੱਲਾਂ ਚੁਗਲੀਆਂ ਕਰ ਲਓ।
ਨਾ ਤੂੰ ਸੁਧਾਰ ਲਾ। ਅੱਛਾ ਸੁਣ ਮੇਰੀ ਗੱਲ, ਆ ਵਾਲ ਕਟਾਉਣ ਨੂੰ ਤੇਰੇ ਕੋਲ ਟਾਈਮ ਹੈਗਾ ਹੈ? ਨੀ ਸਾਰਾ ਦਿਨ ਬੋਦੀਆਂ ਸਵਾਰਦੀ ਰਹਿੰਦੀ ਹੈ, ਹੈ ਆ ਮਾੜਾ ਮੋਟਾ ਹੱਥ ਫੇਰ ਲਿਆ ਕਰ ਕਿਤੇ, ਘਰ ਹੀ ਸਵਾਰ ਲਾ ਆਪਣਾ।
ਘਰ ਜਿੰਨੇ ਜੋਗੀ ਹੈਗੀ ਕਰੀ ਜਾਂਦੀ ਆ। ਨਾਲੇ ਤੁਸੀਂ ਮੇਰੇ ਵਾਲਾਂ ਦੇ ਪਿੱਛੇ ਕੀ ਪਏ ਰਹਿੰਦੇ ਆ? ਇਹ ਕਿਹੜਾ ਤੁਹਾਡੇ ਕੋਲੋਂ ਪੈਸੇ ਲੈ ਕੇ ਕੀਤੇ ਆ? ਆਪਣੇ ਮਾੜੇ ਮੋਟੇ ਜਮ੍ਹਾਂ ਕੀਤੇ ਹੀ, ਉਹ ਤੋਂ ਕਰਾਇਆ ਵਾ ਮੈਂ।
ਜਮਾ ਕਰਕੇ ਬੜਾ ਸੋਹਣਾ ਕੰਮ ਕਰ ਲਿਆ, ਚਾਰ ਚੰਨ ਲਾ ਲਏ ਤੇ ਵੱਡੀ ਚੰਦਰੀ ਨੇ, ਹੈ।
ਕੋਈ ਗੱਲ ਨਹੀਂ, ਤੁਸੀਂ ਤਾਂ ਵੇਖ ਵੇਖ ਸੜਦੇ ਆ ਮੇਰੇ ਕੋਲੋਂ। ਤੁਸੀਂ ਵੀ ਕਰਾ ਲਓ, ਏਡਾ ਹੀ ਆਉਂਦਾ ਆਉਣ ਡਿਆ ਸਾੜਾ ਤਾਂ।
ਆਹੋ
ਚਲੋ ਮੇਰੇ ਨਾਲ ਕਰਾ ਦਿੰਨੀ ਆ।
ਆਹੋ ਕਰਵਾ ਦੇ ਹੁਣ, ਇਹ ਕੰਮ ਰਹਿ ਗਿਆ ਕਰਨ ਵਾਲਾ, ਇਹ ਕਰਵਾ ਦੇ ਹੁਣ ਚੰਗਾ। ਆਪਣੀ ਮਾਂ ਦੇ ਕਰਾ ਜਾ ਕੇ ਪਹਿਲਾਂ, ਫਿਰ ਮੇਰੇ ਵੱਲ ਆਈ।
ਕੋਈ ਨਹੀਂ, ਦੋਵੇਂ ਜਾਣੀਆਂ ਆ ਜਾਓ, ਦੋਵਾਂ ਦੇ ਕਰਾ ਦਿੰਨੀ ਆ। ਨਾਲੇ ਮੇਰੀ ਗੱਲ ਸੁਣੋ, ਅੱਗੇ ਤੇ ਮੇਰੀ ਮੰਮੀ ਦਾ ਫੋਨ ਆਵੇ ਨਾ ਤਾਂ ਕੰਧਾਂ ਨਾਲ ਲੱਗ ਲੱਗ ਕੇ ਨਾ ਸੁਣਿਆ ਕਰੋ, ਤੇ ਨਾਲੇ ਪਰੇ ਉਹ ਕੰਮ ਕਰਾਂ ਕੋਈ ਮੈਂ, ਤੁਸੀਂ ਤਾਂ ਕਰਨਾ ਨਹੀਂ ਆ।
ਡਰ ਨਹੀਂ ਪਿਆ ਮੈਨੂੰ ਤੇਰਾ ਕੰਮ ਕਰਨਾ ਵੱਡੀ ਚੰਦਰੀ ਨੇ। ਜਾਣ ਨੀ ਤੈਨੂੰ ਮੈਂ ਚੰਗੀ ਤਰ੍ਹਾਂ ਵੱਡੀ ਕਾਮੀ ਨੂੰ, ਹੈ। ਜ਼ਬਾਨ ਵੇਖ ਕਿੱਦਾਂ ਗਿੱਠ ਲੰਮੀ ਵਧਾਈ ਆ। ਮਾਂ ਦੀਆਂ ਕਰਾ ਪੋਦੀਆਂ ਮਾਂ ਦੀਆਂ, ਮੇਰੇ ਵੱਲ ਕੀ ਆਉਣੀ ਆ? ਆਈ ਵੱਡੀ ਚਲਾਕ, ਨਾ ਕੰਮ ਨਾ ਕਾਰ ਕੋਈ, ਸਾਰਾ ਦਿਨ ਪਟੇ ਵਾਹੁੰਦੀ ਰਹਿੰਦੀ ਆ ਇਹ। ਇਹਨਾਂ ਨੀ ਮਹਾਰਾਣੀ ਨੂੰ ਵੀ ਬਾਹਰ ਨਿਕਲ ਕੇ ਤੇ ਕੰਮ ਕਰ ਲਾਂ ਕੋਈ, ਅੰਦਰ ਵੜ ਕੇ ਤੇ ਮਾਂ ਨਾਲ ਡਈ ਚੁਗਲੀਆਂ ਕਰਨ ਵੰਨ ਸਵੰਨੀਆਂ।
ਉਹ ਕੀ ਕਰੀ ਜਾਨੀ ਆ?
ਕਰਨਾ ਕੁਰਨਾ ਕੀ ਆ, ਭਾਂਡੇ ਮਾਂਜੇ ਸੀਗੇ ਤੇ ਲਾਉਣ ਵਾਲੇ ਸੀਗੇ, ਤੇ ਮਹਾਰਾਣੀ ਦਾ ਤੇ ਵੇਲ ਹੀ ਨਹੀਂਗਾ ਅੰਦਰੋਂ ਬਾਹਰ ਨਿਕਲ ਆਵਾਂ ਕਿਤੇ, ਸਾਰਾ ਦਿਨ ਭੋਰੇ 'ਚ ਪਈ ਰਹਿੰਦੀ ਆ।
ਹੈਂ? ਹੈਂ? ਤੇ ਉਹਨੂੰ ਕਿਹਾ ਕਰਨਾ।
ਆਹੋ ਕਹਿ ਕੇ ਤੇ ਗੱਲਾਂ ਸੁਣਾ ਉਹਦੇ ਕੋ, ਹੈ ਵੰਨ ਸਵੰਨੀਆਂ ਗੱਲਾਂ ਕਰਦੀ, ਏਡੀ ਜ਼ਬਾਨ ਵਾ, ਬੋਲਣ ਲੱਗੀ ਵਹਿੰਦੀ ਕੁਛ ਨਹੀਂ ਆ।
ਹੂੰ। ਯਾਰ ਮੈਂ ਜਦੋਂ ਹੀ ਆਉਣਾ ਨਾ, ਤੇਰਾ ਮੂੰਹ ਹੀ ਬਣਿਆ ਹੁੰਦਾ ਵਾ।
ਤੇ ਕੀ ਕਰਾਂ ਫਿਰ ਮੈਂ?
ਕੋਈ ਸਵਾਦ ਦਾ ਕੰਮ ਕਰਿਆ ਕਰੋ ਤੁਸੀਂ ਦੋਵੇਂ ਨਹੀਂ ਕਿੱਥੇ ਕਿੰਨੀ ਕੁ ਪਾਰਟੀ ਰਹਿੰਦੀ ਹੈ ਕਿਤੇ।
ਆਹੋ ਮੇਰਾ ਹੀ ਮੂੰਹ ਬਣਿਆ ਵੇਖਣਾ ਤੁਸੀਂ, ਉਹਦਾ ਵੇਖ ਲਿਆ ਕਰੋ ਕਿਤੇ।
ਹੈਂ? ਹੱਦ ਹੋਈ ਆ। ਜਾ ਚਾਹ ਚੂ ਬਣਾ ਘੁੱਟ।
ਬਣ ਜਾਂਦੀ ਹੈ ਚਾਹ। ਮੇਰੀ ਗੱਲ ਸੁਣੋ, ਜ਼ਬਾਨ ਪਤਾ ਕਿੱਡੀ ਇਹਦੀ, ਮੁੰਡੇ ਨਾਲ ਲੜਨ ਸੀਗੀ ਵੀ ਨੌਕਰੀ ਤੇ ਜਾ ਤੇ ਕਮਾਈ ਕਰਕੇ ਲਿਆ, ਪੈਸੇ ਲਿਆ ਤੇ ਮੈਂ ਫੈਸ਼ਨ ਕਰਾਂ ਵੰਨ ਸਵੰਨੇ, ਹੈਂ।
ਹੈਂ? ਹਾਂ, ਕੀ ਆਂਦੀ ਉਹਨੂੰ? ਹੂੰ। ਅੱਛਾ।
ਤੇ ਉਹ ਵਿਚਾਰਾ ਆਂਦਾ ਵੀ 8000 ਰੁਪਇਆ ਮੈਨੂੰ ਮਿਲਦਾ ਮਿਲ ਵਿੱਚੋਂ, ਤੇ ਗਾੜੀਆਂ ਪਤਾ ਕੀ ਆਂਦੀ ਆ, ਆਪਣੀ ਮਾਂ ਨੂੰ ਵੀ ਲੈ ਜਾ ਨਾਲ।
ਹਾਂ,
ਅੱਜ ਜ਼ਬਾਨ ਵੇਖ ਲਓ ਇਹਦੀ।
ਐਡੀ ਲੰਮੀ ਜ਼ਬਾਨ ਇਹਦੀ ਵੀ।
ਮੈਂ ਵੀ ਕਹਿਤਾ ਫਿਰ, ਮੈਂ ਆਪਣੀ ਮਾਂ ਨੂੰ ਲੈ ਜਾ, ਆਹੋ ਉਹਨੂੰ ਦੁਬਾਰਾ ਨੌਕਰੀ ਉੱਥੇ ਉਹ ਲਿਆ ਕਰੂਗੀ।
ਮੈਂ ਚੰਗਾ ਇਹਨੂੰ ਘੱਟ ਕਮਾਉਣਾ ਤੇ ਹੈਂ, ਤੇ ਮੇਰੇ ਨਾਲ 20 20 ਗੱਲਾਂ ਕਰੇ।
ਚੰਗੇ ਜੇ ਤੁਸੀਂ ਜਿੱਦਣ ਬੁਲਾ ਲੋਗੇ ਨਾ, ਉਦਣ ਵੇਖੋ ਜ਼ਬਾਨ ਇਹਦੀ ਕਿੱਦਾਂ ਚਲਾਉਂਦੀ ਆ।
ਹੈਂ?
ਉਹਨੇ ਇਹ ਨਹੀਂ ਵੇਖਣਾ ਮੇਰਾ ਸਹੁਰਾ ਵਾ ਕਿ ਕੌਣ ਵਾ, ਬੋਲਣ ਲੱਗੀ ਨਹੀਂ ਵੇਖਦੀ
ਨਹੀਂ, ਇੰਨਾ ਨਹੀਂ ਵੀ ਮੁੰਡਾ ਕੰਮ ਤੇ ਜਾਂਦਾ ਉਹਦੇ ਚੱਲ ਮਿਹਨਤ ਕਰਨ ਲੱਗਾ ਮਾੜੀ ਮੋਟੀ। ਹੈਂ?
ਨਾ। ਉਹ ਵੀ ਵਿਚਾਰਾ ਸਵੇਰੇ ਚਲ ਜਾਂਦਾ ਵਾ, ਸ਼ਾਮਾਂ ਨੂੰ ਆਣ ਘਰ ਵੜਦਾ ਵਾ। ਨੌਕਰੀਆਂ ਕਿੱਥੇ ਰੱਖੀਆਂ ਹੈ? ਹੈਗਾ 10ਵੀਂ ਫੇਲ, ਨੌਕਰੀ ਕਿਹੜਾ ਦੇ ਦੇ ਇਹਨੂੰ?
ਗੱਲ ਸੁਣ, ਹੁਣੇ ਬੈਠਾ ਮਗਰ ਕਿਤੇ ਵੇਖੇ ਕਿੱਧਰ ਗਿਆ ਵਾ?
ਜਾਣਾ ਜੂਣਾ ਕਿੱਧਰ ਵਾ, ਕੰਮ ਦੀ ਭਾਲ ਵਿੱਚ ਜਾਂਦਾ ਵਿਚਾਰਾ ਵੀ ਕੋਈ ਨਾ ਕੋਈ ਕੰਮ ਲੱਭ ਜੇ ਤੇ ਚੱਲ ਕਿਤੇ ਆਰੇ ਲੱਗ ਜਾ, ਕੋਈ ਪੈਸਾ ਘਰ ਆਊਗਾ, ਕੋਈ ਖਰਚਾ ਖੁਰਚਾ ਕਰਨਾ ਸੌਖਾ ਹੋ ਜਾਊਗਾ।
ਹੈਂ? ਤੇ ਹੱਥ ਕਿਤੇ ਅੜਿਆ ਹੁਣ ਮਾੜਾ ਮੋਟਾ?
ਕੀ ਪਤਾ ਮੈਨੂੰ, ਸਵੇਰੇ ਜਾਂਦਾ ਹੀ ਬੋਦੇ ਬਾਦੇ ਵਾਹ ਲੈਂਦਾ ਤੇ ਸ਼ਾਮਾਂ ਨੂੰ ਆਣ ਘਰ ਵੜਦਾ ਵਾ। ਕੀ ਪਤਾ ਮੇਰੇ ਕਿਸਮਤ ਵਿੱਚ ਇਹੋ ਕੋਈ ਆ। ਤੇ ਉਹ ਜਿਹੜੀ ਘਰ ਵਾ ਉਹਦੀ ਏਡੀ ਜ਼ਬਾਨ ਵਾ, ਕੰਮ ਕੋਈ ਕਰਦੀ ਨੀ ਗੀ।
ਉਹਨੂੰ ਮੈਂ ਕਹਿਣ ਡਿਆ ਉਹਨੂੰ ਕਹਿਣਾ ਵੀ ਇਹਨੂੰ ਵੀ ਕਿਤੇ ਲੀਡਰ ਸੀਨ ਦੀ ਇਜਾਜ਼ਤ ਦੱਸ ਦੇ।
ਆ
ਲੋਕਾਂ 20 20 ਘਰ ਕੰਮ ਚਲਾਏ ਆਪਣੇ। ਹੈਂ?
ਐਡੇ ਕਰਮ ਤੇਜ਼ ਸਾਡੇ ਕਿੱਥੋਂ ਹੈ?
ਹੈਂ?
ਲੋਕਾਂ ਦੀਆਂ ਨਹੁੰਆਂ ਕਿਤੇ ਵੰਨ ਸੋਹਣੇ ਸੂਟ ਸੀਂਦੀਆਂ, ਕਿਤੇ ਕਹਿਰਾਂ ਦੀ ਕਮਾਈ ਕਰਨ ਡੀਆਂ ਵਾ।
ਉਹੋ ਤੇ ਗੱਲ ਵਾ।
ਇਹਨੂੰ ਇਹ ਹੀ ਉਹ ਵੀ ਬੋਦੇ ਕਟਾ ਲਾ ਇੱਧਰ ਨੂੰ, ਇੱਧਰ ਨੂੰ ਇਦਾਂ ਕਰ ਲਾਂ ਤੇ ਫੈਸ਼ਨ ਕਰਾਂ ਤੇ ਬਸ ਤੁਰੀ ਫਿਰਾਂ, ਹੈ।
ਯਾਰ ਬੜੀ ਮਾੜੀ ਗੱਲ ਆ। ਹੈਂ?
ਹਾਂ ਚਲੋ ਮੈਂ ਬਣਾਉਣੀ ਚਾਹ।
ਚੱਲ ਕੋਈ ਨਹੀਂ, ਚਾਹ ਚੂ ਬਣਾ ਤੇ ਫਿਰ ਮੈਂ ਵੇਖਣਾ ਵਾ। ਆਹੋ।